ਹਿਮਾਚਲ ਦੀਆਂ ਵਾਦੀਆਂ ਦਿਖਾ ਰਹੇ ਹਾਂ ਜੀ। ਅੱਜ ਮੇਰੇ ਨਾਲ ਮੇਰਾ ਵੀਰ ਤਰੁਣ ਤੇ ਪੂਰਾ ਇੰਜੋਏ ਕਰ ਰਹੇ ਆ ਜੀ ਸੰਡੇ ਨੂੰ ਤੇ ਫੁੱਲ ਇੰਜੋਏ ਚੱਲ ਰਿਹਾ ਤੇ ਬੱਚੇ ਆ ਰਹੇ ਨੇ ਸਾਡੇ ਲਕੇਸ਼ ਹੋਰੀ ਜੀ ਤੇ ਰੋਹਿਤ ਸ਼ਰਮਾ ਜੀ। ਫੁੱਲ ਫਨ ਐਂਡ ਮਸਤੀ, ਇੰਜੋਏ ਦਾ ਸੰਡੇ। ਮੈਂ ਕਿਹਾ ਜੀ ਨਜ਼ਾਰੇ ਵੱਜੇ ਪਏ ਆ, ਬਹੁਤ ਹੀ ਕੁਦਰਤ ਦੇ ਨਜ਼ਾਰੇ ਬੰਨੇ ਦੇ ਆ ਜੀ। ਹਵਾਵਾਂ ਠੰਡੀਆਂ ਚੱਲ ਰਹੀਆਂ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਦ੍ਰਿਸ਼ ਤੁਹਾਨੂੰ ਦਿਖਾ ਰਹੇ ਆ। ਵਾਹ ਜੀ ਵਾਹ! ਜਿਹੜੇ ਚੈਨਲ ਦੇ ਵਿੱਚ ਨਵੇਂ ਆਏ ਆ, ਚੈਨਲ ਨੂੰ ਲਾਈਕ ਕਰਨ, ਸਬਸਕ੍ਰਾਈਬ ਕਰਨ ਤੇ ਸ਼ੇਅਰ ਕਰਨ। ਦੇਖ ਸਕਦੇ ਹੋ ਤੁਸੀਂ ਕੁਦਰਤ ਦਾ ਅਦਭੁਤ ਨਜ਼ਾਰਾ, ਮੂਨ ਨਾਈਟ ਦਿਖਾ ਰਹੇ ਆ ਤੁਹਾਨੂੰ, ਮੂਨ ਨਾਈਟ ਲੋਕੇਸ਼ਨ। ਵਾਹ ਜੀ ਵਾਹ, ਅਲਟੀਮੇਟ ਵੈਦਰ। ਵਾਹ ਜੀ, ਕੁਦਰਤ ਦੇ ਖਜ਼ਾਨੇ ਦਾ ਨਾ ਜੇ ਨਜ਼ਾਰਾ ਲੈਣਾ ਚਾਹੁੰਦੇ ਆ ਤੇ ਹਿਮਾਚਲ ਦੀਆਂ ਵਾਦੀਆਂ 'ਚ ਹੀ ਤੁਸੀਂ ਲੈ ਸਕਦੇ ਹੋ। ਬਹੁਤ ਹੀ ਖੂਬਸੂਰਤ ਨਜ਼ਾਰੇ। ਵਾਹ ਜੀ ਵਾਹ, ਅਲਟੀਮੇਟ ਵਿਊ ਤੁਹਾਨੂੰ ਦਿਖਾ ਰਹੇ ਆ। ਲਾਈਨਾਂ ਆ ਰਹੀਆਂ ਨੇ, ਗੱਡੀਆਂ ਜਾ ਰਹੀਆਂ ਨੇ। ਖੂਬਸੂਰਤ ਦ੍ਰਿਸ਼, ਨਜ਼ਾਰੇ ਖੂਬਸੂਰਤ। ਪਹਾੜਾਂ ਤੋਂ ਉੱਪਰੋਂ ਦੇਖੋ ਥੱਲੇ ਕਿੰਨਾ ਵਧੀਆ ਵਿਊ ਦੇਖਣ ਨੂੰ ਨਜ਼ਰ ਆ ਰਿਹਾ ਹੈ। ਵਾਹ ਜੀ ਵਾਹ, ਅਲਟੀਮੇਟ ਵੈਦਰ। ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ। ਵਾਹ ਜੀ ਵਾਹ, ਅਲਟੀਮੇਟ ਵਿਊ। ਬਾਬਾ ਜੀ ਦਾ ਦਰਬਾਰ ਤੋਂ ਆਈਆਂ ਨੇ, ਜਾ ਰਹੀਆਂ ਨੇ। ਵਾਹ ਜੀ ਵਾਹ, ਅਲਟੀਮੇਟ ਵਿਊ। ਵਾਹ, ਖੂਬਸੂਰਤ ਨਜ਼ਾਰੇ ਵਾਦੀਆਂ ਦਿਖਾ ਰਹੇ ਆ ਤੁਹਾਨੂੰ। ਖੂਬਸੂਰਤ ਨਜ਼ਾਰਿਆਂ ਨਾਲ ਰੂਬਰੂ ਕਰਾਇਆ ਤੁਹਾਨੂੰ ਤੇ ਨਜ਼ਾਰਾ।